ਆ ਜਾਓ ਗੱਭਰੂਓ, ਦਰਸ਼ਕ ਉਡੀਕਦੇ ਨੇ। ਦੇਖ ਲਓ, ਦਰਸ਼ਕਾਂ ਦੀ ਲਾਈਨ ਨਹੀਂ ਟੁੱਟੀ, ਕਿੰਨੇ ਦਰਸ਼ਕ ਤੜਕੇ ਦੇ ਉਵੇਂ ਹੀ ਖੜੇ ਆ, ਭੁੱਖੇ ਤਿਹਾਏ ਨਹੀਂ, ਲੰਗਰ ਚੱਲਦਾ ਹੈ, ਤੜਕੇ ਦੀ ਪੰਜ ਭਾਂਤੀ ਦਾਲ ਹੈ। ਆ ਜਾਓ, ਛਕ ਲਓ ਤੁਸੀਂ ਵੀ, ਜੇ ਕੋਈ ਰਹਿ ਗਿਆ ਭੁੱਖਾ ਤਿਹਾਇਆ, ਐ ਨਾ ਕਹੋ ਬਈ ਉੱਥੋਂ ਭੁੱਖੇ ਮੁੜ ਗਏ।
ਬਾਈ, ਜਿਹੜੇ ਜਿਹੜੇ ਗੋਰੇ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਮਾਰੋ ਯਾਰ ਜ਼ੋਰਦਾਰ।
ਉਹ ਪਿਆਰ ਅਸੀਂ ਉਹ ਨੂੰ ਵੀ ਨਹੀਂ ਕਰਦੇ।
ਹਾਂ, ਉਹ ਵੀ ਉਹਦਾ ਵੀ ਜੀ ਆਇਆਂ ਆਖਦੇ ਆ। ਬਾਕੀ ਕਹਿੰਦੇ ਤੁਸੀਂ power ਪੰਚ ਦਾ ਮੇਰੇ ਵੀਰੋ, ਇਹ ਜਿਹੜਾ ਪਲੇਅਰ ਹੈ power ਪੰਚ, ਸਾਡਾ ਭਰਾ ਮਨਦੀਪ। ਹਾਂ ਬਈ, ਕਿਵੇਂ ਆ ਵੀਰ? ਬਾਈ, ਮੇਰੀ ਬੇਨਤੀ ਆ ਵੀ ਜਿਹੜੇ ਟਾਇਰਾਂ ਵਾਲੇ ਆ, ਫਾਈਨਲ ਮੈਚ ਉਹ ਲਾ ਕੇ ਰਹਿਣ।
ਵਾਹ ਓਏ ਜੋਧਿਓ, ਵਾਹ ਓਏ ਜੋਧਿਓ, ਇੱਥੋਂ ਪਤਾ ਲੱਗਦਾ ਵੀ ਕਿਹਨੇ ਆਵਦੀ ਮਾਂ ਦਾ ਕਿੰਨਾ ਟਾਈਮ ਦੁੱਧ ਚੁੰਘਿਆ, ਕਿੰਨੀ ਛਾਤੀ ਮਾਂ ਦੀ ਦਲੇਰੀ ਚੋਂ ਮਿਲਦੀ ਹੈ। ਉਹ ਪੈਕਟਾਂ ਦੇ ਦੁੱਧ ਚੋਂ ਕਿੱਥੇ ਮਿਲਦੀ ਹੈ? ਉਹ ਨਹੀਂ ਮਿਲਦੀ। ਗੋਰਾ ਚੋਬਰ ਨੌਜਵਾਨ ਸਾਡਾ ਛੋਟਾ ਵੀਰ ਅਬੋਹਰ ਤੋਂ ਰਿਦਮ।
ਇਹ ਅਰਜਨ ਦਾ
ਵਾਹ ਓਏ ਗੱਭਰੂਆ, ਰਿਦਮ।
ਤਾੜੀਆਂ ਮਾਰੋ ਗੋਰੇ ਦੇ ਲਈ।
ਓਏ ਹਾਰ ਤੇ ਜਿੱਤ ਇੱਕ ਸਿੱਕੇ ਦੇ ਦੋ ਪਹਿਲੂ ਆ।